ਟ੍ਰੇਨ ਜਿਹੜੀ ਆ ਉਹ ਜਾਰੀ ਹੈ। ਮਨਜੀਤ ਸਿੰਘ ਰਾਏ ਜ਼ਿਲ੍ਹਾ ਅਧਿਅਕਸ਼ ਜੀ, ਰਕੇਸ਼ ਜੀ, ਅਨਿਲ ਵਾਸੂਦੇਵਾ ਜੀ, ਭੈਣ ਕਸ਼ਯਪ ਔਰ ਬਾਕੀ ਪਾਰਟੀ ਦੇ ਸਭ ਬੜੇ ਨੇਤਾ, ਬਡਾਲਾ ਸਾਹਿਬ, ਜਨਰਲ ਸੈਕਟਰੀ ਸਾਹਿਬ, ਪਾਰਟੀ ਦੇ ਸਭ ਰਾਮਪਾਲ, ਸਾਰੀ ਪਾਰਟੀ ਦੇ ਲੋਕ ਅੱਜ ਇਹਨਾਂ ਨੂੰ ਝੰਡੀ ਦਿਖਾਉਣ ਲਈ ਇੱਥੇ ਆਏ ਨੇ। ਇਹਨਾਂ ਦੀ ਯਾਤਰਾ ਸੁਖਦ ਹੋਏ, ਭਗਵਾਨ ਰਾਮ ਸਭ ਤੇ ਕਿਰਪਾ ਕਰਨ, ਭਗਵਾਨ ਰਾਮ ਪੰਜਾਬ ਤੇ ਕਿਰਪਾ ਕਰਨ, ਪੰਜਾਬ ਸਮਰਿੱਧ ਹੋਏ, ਸੁਦ੍ਰਿੜ ਹੋਏ, ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਏ ਔਰ ਭਗਵਾਨ ਰਾਮ ਜੀ ਦੀ ਕਿਰਪਾ ਮੇਰੇ ਪੰਜਾਬ ਤੇ, ਮੇਰੇ ਦੇਸ਼ ਤੇ ਔਰ ਵਿਸ਼ੇਸ਼ ਕਰਕੇ ਨਰਿੰਦਰ ਭਾਈ ਮੋਦੀ ਤੇ ਭਗਵਾਨ ਰਾਮ ਦੀ ਕਿਰਪਾ ਹੋਏ। ਜੈ ਸ਼੍ਰੀ ਰਾਮ।
ਨਾਲ ਆ ਜਾਓ।
500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਲਗਭਗ 3 ਲੱਖ ਰਾਮ ਭਗਤਾਂ ਦੇ ਬਲੀਦਾਨ ਤੋਂ ਬਾਅਦ 22 ਜਨਵਰੀ ਨੂੰ ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਅਯੋਧਿਆ ਰਾਮ ਸਥਲੀ ਦੇ ਅੰਦਰ ਭਗਵਾਨ ਰਾਮ ਜੀ ਦੇ ਵਿਗ੍ਰਹਿ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਇੱਕ ਰਾਮ ਲਹਿਰ ਚੱਲ ਰਹੀ ਹੈ। ਔਰ ਕੱਲਾ ਉਦਘਾਟਨ ਹੀ ਨਹੀਂ ਕੀਤਾ ਮੰਦਰ ਦਾ, ਰਾਮ ਭਗਤ ਸੁਚਾਰੂ ਰੂਪ ਦੇ ਅੰਦਰ ਭਗਵਾਨ ਰਾਮ ਲਲਾ ਦੇ ਦਰਸ਼ਨ ਕਰ ਪਾਣ, ਜਿੱਥੇ ਰਾਮ ਖੇਲੇ ਨੇ, ਜਿੱਥੇ ਰਾਮ ਪ੍ਰਗਟ ਹੋਏ ਨੇ, ਉੱਥੋਂ ਦੀ ਰਜ ਨੂੰ ਆਪਣੇ ਮਸਤਕ ਤੇ ਲਗਾ ਪਾਣ, ਕਿਉਂਕਿ ਸਾਡੇ ਜੀਵਨ ਦੀ ਸ਼ੁਰੂਆਤ ਰਾਮ ਹੈ, ਸਾਡੇ ਜੀਵਨ ਦਾ ਅੰਤ ਰਾਮ ਹੈ ਔਰ ਰਾਮ ਸਾਡੇ ਲਈ ਆਸਥਾ ਦਾ ਕੇਂਦਰ ਨੇ। ਇਹਦਾ ਪੂਰਾ ਪ੍ਰਬੰਧ ਕੀਤਾ ਕਿ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਮ ਭਗਤ ਅਯੋਧਿਆ ਦੇ ਅੰਦਰ ਦਿਵਯ ਮੰਦਰ ਦੇ ਦਰਸ਼ਨ ਕਰ ਸਕਣ। ਉਹਦੇ ਹੀ ਤਹਿਤ ਅੱਜ ਪਠਾਨਕੋਟ ਤੋਂ ਟ੍ਰੇਨ ਜਿਹੜੀ ਆ ਉਹ ਜਾਰੀ ਹੈ। ਮਨਜੀਤ ਸਿੰਘ ਰਾਏ ਜ਼ਿਲ੍ਹਾ ਅਧਿਅਕਸ਼ ਜੀ, ਰਕੇਸ਼ ਜੀ, ਅਨਿਲ ਵਾਸੂਦੇਵਾ ਜੀ, ਭੈਣ ਕਸ਼ਯਪ ਔਰ ਬਾਕੀ ਪਾਰਟੀ ਦੇ ਸਭ ਬੜੇ ਨੇਤਾ, ਬਡਾਲਾ ਸਾਹਿਬ, ਜਨਰਲ ਸੈਕਟਰੀ ਸਾਹਿਬ, ਪਾਰਟੀ ਦੇ ਸਭ ਰਾਮਪਾਲ, ਸਾਰੀ ਪਾਰਟੀ ਦੇ ਲੋਕ ਅੱਜ ਇਹਨਾਂ ਨੂੰ ਝੰਡੀ ਦਿਖਾਉਣ ਲਈ ਇੱਥੇ ਆਏ ਨੇ। ਇਹਨਾਂ ਦੀ ਯਾਤਰਾ ਸੁਖਦ ਹੋਏ, ਭਗਵਾਨ ਰਾਮ ਸਭ ਤੇ ਕਿਰਪਾ ਕਰਨ, ਭਗਵਾਨ ਰਾਮ ਪੰਜਾਬ ਤੇ ਕਿਰਪਾ ਕਰਨ, ਪੰਜਾਬ ਸਮਰਿੱਧ ਹੋਏ, ਸੁਦ੍ਰਿੜ ਹੋਏ, ਪੰਜਾਬ ਦਾ ਭਾਈਚਾਰਾ ਮਜ਼ਬੂਤ ਹੋਏ ਔਰ ਭਗਵਾਨ ਰਾਮ ਜੀ ਦੀ ਕਿਰਪਾ ਮੇਰੇ ਪੰਜਾਬ ਤੇ, ਮੇਰੇ ਦੇਸ਼ ਤੇ ਔਰ ਵਿਸ਼ੇਸ਼ ਕਰਕੇ ਨਰਿੰਦਰ ਭਾਈ ਮੋਦੀ ਤੇ ਭਗਵਾਨ ਰਾਮ ਦੀ ਕਿਰਪਾ ਹੋਏ, ਜਿਨ੍ਹਾਂ ਨੇ ਉਹਨਾਂ ਨੂੰ ਮਾਧਿਅਮ ਬਣਾਇਆ ਸਾਡੀ ਇਸ ਯਾਤਰਾ ਦਾ, ਜਿਨ੍ਹਾਂ ਦੇ ਦੁਆਰਾ ਐਡਾ ਭਵਯ ਦਿਵਯ ਮੰਦਿਰ ਜਿਹੜਾ ਉਹ ਬਣਿਆ ਔਰ ਉਹਨਾਂ ਦੇ ਕਰ ਕਮਲਾਂ ਨਾਲ ਅਸੰਖਯ ਸੰਤ ਸਾਧੂ ਸਮਾਜ ਦੇ ਮੌਜੂਦਗੀ ਦੇ ਅੰਦਰ ਉਹ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਆਓ ਮਿਲ ਕੇ ਉਹਨਾਂ ਦੀ ਸਿਹਤ ਦੇ ਲਈ, ਉਹਨਾਂ ਦੀ ਕਾਮਯਾਬੀ ਦੇ ਲਈ ਕਿ ਉਹਨਾਂ ਦੇ ਨੇਤਰਤਵ ਵਿੱਚ ਇਹ ਦੇਸ਼ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਰਾਸ਼ਟਰ ਬਣੇ ਔਰ ਇਹ ਦੇਸ਼ ਜਿਹਦੀ ਪਹਿਚਾਨ ਰਾਮ ਹੈ। ਆਪਣੇ ਮੈਂ ਦੇਖ ਰਿਹਾ ਸੀ ਟ੍ਰੇਨ 'ਚ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਰਾਮਮਈ ਹੋਏ ਪਏ ਨੇ।